ਹਾਦਸੇ ਦਾ ਕਾਰਨ ਅਸੀਂ ਆ ਰਹੇ ਸੀਗੇ, ਟਰੈਕਟਰ ਮਗਰ ਕੈਂਟਰ ਦਾ ਟੋਚਨ ਕਰਿਆ ਹੋਇਆ ਸੀਗਾ। ਉਹ ਜਦੋਂ ਟਰੈਕਟਰ ਦੇ ਚੱਕਰ ਘੱਟ ਸੀ ਤੇ ਉਹਦੇ ਜ਼ਿਆਦੇ ਹੋ ਗਏ, ਉਹਨੇ ਅਚਾਨਕ ਟਰੈਕਟਰ ਨੂੰ ਟੱਕਰ ਮਾਰੀ। ਕੈਂਟਰ ਵਾਲੇ ਨੇ ਟੱਕਰ ਮਾਰੀ ਜਦੋਂ ਬੱਸ ਦੇ ਮੂਹਰੇ ਸੁੱਟਤਾ। ਹਾਂ, ਬੱਸ ਰੋਕਣ ਦੀ ਮੈਂ ਘੱਟੋ ਘੱਟ ਵੀ ਅੱਧੇ ਕਿਲੋਮੀਟਰ ਤੋਂ ਕੋਸ਼ਿਸ਼ ਕਰੀ। ਵਿੱਚ ਸਵਾਰੀਆਂ ਸੀ, ਸੰਤਾਲੀ ਸਵਾਰੀਆਂ ਸੀਗੀਆਂ। ਜੇ ਮੈਂ ਜ਼ਿਆਦਾ ਬ੍ਰੇਕ ਮਾਰਦਾ ਸੀ ਤਾਂ ਗੱਡੀ ਉਧਰ ਪਲਟਦੀ ਸੀ। ਉਹਦੇ ਨੂੰ ਮੈਂ ਤਿੰਨ ਵਾਰਾ ਬ੍ਰੇਕ ਮਾਰ ਮਾਰ ਕੇ ਤੇ ਫਿਰ ਗੱਡੀ ਕੰਟਰੋਲ ਕਰੀ।
ਮਤਲਬ ਤੁਹਾਡੀ ਕੋਈ ਗਲਤੀ ਨਹੀਂ ਹੈਗੀ ਸੀ?
ਮੇਰੀ ਕੋਈ ਗਲਤੀ ਨਹੀਂ।
ਠੀਕ ਹੈ ਜੀ। ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਹੈਗਾ ਜੀ ਪੱਚੀ ਤੋਂ ਤੀਹ ਹਜ਼ਾਰ ਦਾ।
ਆਹ ਹਾਦਸਾ ਹੋਇਆ ਜੀ ਆਪਣੇ ਮੌਜਗੜ੍ਹ ਪੁਲ ਦੇ ਉੱਤੇ।
ਜੀ।
ਗੰਗਾਨਗਰ ਤੋਂ ਬੱਸ ਆਈ ਜਾਂਦੀ ਹੈ ਜੀ ਤੇ ਆ ਟਰੈਕਟਰ ਵਾਲੇ ਅੱਗੇ ਹੈ, ਪਤਾ ਨਹੀਂ ਬਰਾਬਰ ਹੈ, ਇਹਨਾਂ ਦੇ ਵਿੱਚ ਮਤਲਬ ਬੱਸ ਵੱਜੀ ਹੈ।
ਇਹ ਇਹ ਟਰੈਕਟਰ ਦੇ ਸੀਗੇ?
ਆਹ ਟਰੈਕਟਰ ਤੇ ਸੀਗੇ ਜਿਹੜੇ ਪੇਸ਼ੈਂਟ ਆਏ ਹੈ।
ਕੀ ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਪੇਸ਼ੈਂਟ ਦਾ ਨਾਮ ਹੈ ਜੀ ਮਦਨ ਲਾਲ ਸਨ ਆਫ ਰਾਮ ਨਾਰਾਇਣ ਤੇ ਆ ਸਾਧੂ ਵਾਲੇ ਦੇ ਰਹਿਣ ਵਾਲੇ ਹੈਗੇ।
ਕਿੱਥੋਂ ਦੇ ਵਾਸੀ ਹੈ?
ਠੀਕ ਹੈ ਜੀ।
ਹਾਦਸਾ ਕਿਸ ਤਰ੍ਹਾਂ ਹੋਇਆ ਵੱਡਾ, ਕੋਈ ਪਤਾ ਲੱਗਿਆ ਸਰ?
ਵੱਡਾ ਹਾਦਸਾ ਕੋਈ ਕਨਫਰਮ ਹੈ ਨਹੀਂ ਵੀ ਓਵਰਟੇਕ ਹੋਏ ਓਵਰਟੇਕ ਕਾਰਨ ਹੋਇਆ ਜਾਂ ਕਿਸ ਵਜ੍ਹਾ ਕਾਰਨ ਹੋਇਆ, ਇੰਨਾ ਕਨਫਰਮ ਹੈ ਨਹੀਂ।
ਸੱਟਾਂ ਕਿੰਨੀਆਂ ਕੁ ਨੇ ਇਹਨਾਂ ਦੇ?
ਸੱਟਾਂ ਵੀ ਹੁਣ ਤੁਹਾਡੇ ਸਾਹਮਣੇ ਇਹਨਾਂ ਨੂੰ ਐਡਮਿਟ ਕਰਾਤੇ ਤੇ ਉਹ ਠੀਕ ਹੈ, ਤਬੀਅਤ ਠੀਕ ਹੈ ਜੀ।
ਉਵੇਂ ਠੀਕ ਹੈ ਇਹਨਾਂ ਦੀ ਹਾਲਤ, ਬੋਲ ਵਗੈਰਾ ਰਹੇ ਹੈ?
ਦਾ ਪੇਸ਼ੈਂਟ ਹੈ, ਸਾਧੂਵਾਲ ਦਾ ਰਹਿਣ ਵਾਲਾ ਹੈ। ਮੋਸਗੇਟ ਦੇ ਨੇੜੇ ਇਹ ਟਰੈਕਟਰ ਤੇ ਆ ਰਿਹਾ ਸੀਗਾ ਤੇ ਇਹ ਕਹਿੰਦੇ ਇੱਕਦਮ ਪਤਾ ਨਹੀਂ ਕੀ ਹੋਇਆ, ਐਕਸੀਡੈਂਟ ਹੋ ਗਿਆ ਤੇ ਬਾਕੀ ਇਹਦੀ ਹਾਲਤ ਹੁਣ ਠੀਕ ਹੈ ਤੇ ਅਸੀਂ ਇਹਦਾ ਟ੍ਰੀਟਮੈਂਟ ਚਾਲੂ ਕਰਤਾ ਹੈ।
ਠੀਕ ਹੈ ਜੀ। ਜ਼ਿਆਦਾ ਸੱਟਾਂ ਤੇ
ਪਰਿਵਾਰ ਵਾਲਿਆਂ ਦੇ ਕੋਈ ਆਇਆ ਨਹੀਂ ਹਲੇ, ਅਸੀਂ ਇਹਦੀ ਕੇਅਰ ਕਰ ਰਹੇ ਹਾਂ।
ਜ਼ਿਆਦਾ ਸੱਟਾਂ ਨਹੀਂ ਵੱਜੀਆਂ ਜੀ?
ਨਹੀਂ, ਜ਼ਿਆਦਾ ਨਹੀਂ ਹੈ।